嗯。 ਇਹ ਮੁੰਡਾ ਇੱਕ ਨਿਰਮਲ ਨਾਮ ਦਾ ਜੋ ਵਿਅਕਤੀ ਸੀਗਾ ਇਹ ਬਿਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਜਿੱਥੋਂ ਨਿਕਲਿਆ ਸੀਗਾ ਦੁਕਾਨ ਦੇ ਉੱਤੋਂ ਮੈਨਾ ਚੌਂਕ ਦੇ ਵਿੱਚ ਨੇ ਸ਼ੌਭਾ ਜਿੱਤੇ ਕੰਮ ਕਰਦੇ ਆ ਉੱਥੋਂ ਦੋ ਜਣੇ ਸਕੂਟਰੀ ਦੇ ਉੱਪਰ ਨਿਕਲੇ ਸੀ ਪਿੱਛੇ ਇੱਕ ਮੋਟਰਸਾਈਕਲ ਦੇ ਉੱਪਰ ਦੋ ਸਵਾਰ ਬੰਦੇ ਨੇ ਆ ਕੇ ਪਹਿਲਾ ਮੋਟਰਸਾਈਕਲ ਜਿਹੜੀ ਇਹਨੇ ਸਕੂਟਰੀ ਸੀਗੀ ਉਹਨੂੰ ਲੱਤ ਮਾਰ ਕੇ نیچے ਡੇਕ ਲਿਆ ਉਸ ਤੋਂ ਬਾਅਦ ਇਹਨਾਂ ਦੇ ਫਾਇਰ ਕਰਤੇ ਜਿਹਦੇ ਨਾਲ ਜਿਹੜੀ ਨਿਰਮਲ ਸਿੰਘ ਹੈ ਉਹਦੇ ਇੱਕ ਫਾਇਰ ਲੱਗਿਆ ਤੇ ਜਿਹੜਾ ਹੈਗਾ ਹੁਣ ਸਿਵਲ ਹਸਪਤਾਲ ਇੱਥੋਂ ਭੇਜ ਦਿੱਤਾ ਗਿਆ ਫਰਕੀ ਹਾਲਾਤ ਨੇ ਜੋ ਡਾਕਟਰਾਂ ਵੱਲੋਂ ਦਾ ਟਿਕਲੇਰ ਕਰ ਦਿੱਤਾ ਗਿਆ ਇਹਨੇ ਜ ਆ ਉਹਨੂੰ ਇਹ ਤੋਂ ਸਿਵਲ ਹਸਪਤਲ ਰੈਫਰ ਕੀਤਾ ਗਿਆ ਸੀਗਾ ਤੇ ਜਿਹੜੀ ਹੈਗੀ ਆ ਉੱਥੋਂ ਸਾਡੇ ਜਿਹੜੀ ਮੌਕੇ ਤੇ ਪਾਰਟੀ ਪਹੁੰਚੀ ਹੈ ਸਿਵਲ ਹਸਪਤਲ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉੱਥੇ ਜਿਹੜੀ ਹੈਗੀ ਉੱਥੇ ਜਾ ਕੇ ਮੌਤ ਹੋ ਗਈ ਸੇ ਕਾਰਨਾਂ ਦਾ ਪਤਾ ਲੱਗਿਆ ਕੁਛ ਕਿੱਥੋਂ ਦਾ ਮੁੰਡਾ ਇਹ ਇਹ ਮੁੰਡਾ ਫਿਲਹਾਲ ਜਿਹੜਾ ਹੈਗਾ ਪ੍ਰੀ ਇਨਕੁਆਰੀ ਦੇ ਵਿੱਚ ਇਹੀ ਹੈ ਕਿ ਉਹ ਟਿੰਡਾ ਦਾ ਰਹਿਣ ਵਾਲਾ ਹੈ ਮੈਨਾ ਚੌਕ ਦੇ ਵਿੱਚ ਸ਼ਾਇਦ ਇਹਦਾ ਘਰ ਹੈ ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ ਕਿੰਨੇ ਰਾਉਂਡ ਫਾਇਰ ਹੋਇਆ ਸਰ ਦੇਖੋ ਫਿਲਹਾਲ ਅਜੇ ਇਸ ਬਾਰੇ ਕਿਹਨਾ ਜਿਹੜਾ ਹੈਗਾ ਪ੍ਰੀਲੀਮਿਨਰੀ ਸਟੇਜ ਹੈ ਤਿੰਨ ਚਾਰ ਰਾਉਂਡ ਫਾਇਰ ਕੀਤੇ ਆ ਉਹਦੇ ਵਿੱਚ ਇੱਕ ਤਾਂ ਗੋਲੀ ਉਹਦੇ ਲੱਗੀ ਹੋਈ ਹੈ ਅੱਠ ਦੇ ਕਰੀਬ ਜਿਹੜੀ ਹੈਗੀ ਹੈ ਬਾਕੀ ਜਿਹੜਾ ਫਰਦਰ ਜਿਹੜੀ ਹੈਗੀ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਨੌਜਵਾਨ ਵੈਲਫੇਅਰ ਸੁਸਾਇਟੀ ਦੁਆਰਾ ਇਹ ਕਲਪਕ 30 ਸਾਲ ਦੇ ਨੌਜਵਾਨ ਨੂੰ ਲਿਆਂਦਾ ਗਿਆ ਹਾਂ ਜਿਸ ਦੀ ਜਾਂਚ ਕਰਨ ਉਪਰੰਤ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਚੁੱਕੀ ਸੀ ਤੇ ਬਾਡੀ ਨੂੰ ਮੋਰਚੀ ਦੇ ਵਿੱਚ ਸ਼ਿਫਟ ਕਰਕੇ ਪੁਲਿਸ ਨੂੰ ਅਗਲੀ ਦੀ ਕਾਰਵਾਈ ਲਈ ਰੁਕਾ ਭੇਜ ਦਿੱਤਾ ਗਿਆ ਸਰ ਕੋ ਗੋਲੀ ਹੀ ਲੱਗਣ ਦੀ ਗੱਲ ਸਾਨੂੰ ਉਹਨਾਂ ਦੇ ਦੱਸਣ ਮੁਤਾਬਕ ਜੀ ਇਸ ਦੀ ਜਿਹੜੀ ਮੌਤ ਹੈ ਗੋਲੀ ਲੱਗਣ ਕਰਕੇ ਆਈ ਹੈ ਪਰ ਮੌਤ ਦਾ ਜਿਹੜਾ ਪ੍ਰਮੁੱਖ ਕਾਰਨ ਹੈ ਉਹ ਪੋਸਟਮਾਰਟਮ ਕਰਨ ਉਪਰੰਤ ਹੀ ਪਤਾ ਲੱਗੇਗਾ